ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅਸੀਂ ਬੈਠੇ ਹਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਕੌਂਸਲ ਦੇ ਮੈਂਬਰ ਹਰਜਿੰਦਰ ਸਿੰਘ ਖੇੜਾ, ਜੋ ਕਿ ਸਾਬਕਾ ਪ੍ਰਧਾਨ ਵੀ ਰਹੇ ਨੇ ਆੜ੍ਹਤੀ ਐਸੋਸੀਏਸ਼ਨ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਬਿਆਨ ਦਿੱਤਾ ਸੀਗਾ ਮੰਗਲ ਸੂਤਰ ਨੂੰ ਲੈ ਕੇ, ਉਸ ਟੌਪਿਕ ਦੇ ਉੱਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਵੀ ਉਹ ਸਹੀ ਆ ਜਾਂ ਗਲਤ ਆ, ਵੀ ਇਹਨਾਂ ਦਾ ਉਸ ਬਾਰੇ ਕੀ ਕਹਿਣਾ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ ਖੇੜਾ ਸਾਹਿਬ, ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ ਨੇ ਬੀਜੇਪੀ ਵੱਲੋਂ, ਉਹਨਾਂ ਨੇ ਜੀ ਮੰਗਲ ਸੂਤਰ ਨੂੰ ਲੈ ਕੇ ਜੀ ਇੱਕ ਬਿਆਨ ਦਿੱਤਾ ਆ, ਉਹਦੇ ਬਾਰੇ ਦੱਸੋ ਵੀ ਕੀ ਉਹ ਬਿਆਨ ਸਹੀ ਆ ਜੀ, ਕੀ ਸਪਸ਼ਟੀਕਰਨ ਦੇਣਾ ਚਾਹੁੰਦੇ ਤੁਸੀਂ?
ਦੇਖੋ, ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪਿਛਲੇ ਦਿਨੀ ਆਪਣੀਆਂ ਜਿਹੜੀਆਂ ਚੋਣ ਸਭਾਵਾਂ ਦੇ ਵਿੱਚ ਇਹ ਬਿਆਨ ਦਿੱਤਾ ਗਿਆ ਕਿ ਅਗਰ ਬੀਜੇਪੀ ਦੀ ਸਰਕਾਰ ਇਸ ਦੇਸ਼ ਦੇ ਵਿੱਚ ਨਹੀਂ ਬਣਦੀ, ਕਿਸੇ ਹੋਰ ਪਾਰਟੀ ਸਰਕਾਰ ਬਣ ਜਾਂਦੀ ਹੈ, ਤਾਂ ਜਿਹੜੀਆਂ ਸਾਡੀਆਂ ਹਿੰਦੂ ਔਰਤਾਂ ਨੇ, ਤਾਂ ਉਹਨਾਂ ਦੇ ਜਿਹੜੇ ਮੰਗਲ ਸੂਤਰ ਨੇ ਉਹ ਲਾਹ ਕੇ, ਉਹ ਪਾਰਟੀਆਂ ਵੇਚ ਕੇ ਉਹਨਾਂ ਦਾ ਜਿਹੜਾ ਸੋਨਾ ਹੈ ਉਹ ਜਿਹੜੇ ਹੋਰ ਜਿਹੜੇ ਕਮਿਊਨਿਟੀ ਦੇ ਵਿੱਚ ਜਿਹੜਾ ਵੇਚਿਆ ਜਾਊਗਾ। ਮੈਂ ਸਮਝਦਾ ਕਿ ਇਸ ਤੋਂ ਘਟੀਆ ਬਿਆਨ ਇੱਕ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬੰਦਾ ਜਿਹੜਾ ਬੈਠਾ ਦਵੇ, ਇਹ ਤੋਂ ਮਾੜਾ ਕੋਈ ਬਿਆਨ ਨਹੀਂ ਹੋ ਸਕਦਾ ਇਸ ਦੇਸ਼ ਲਈ, ਕਿਉਂਕਿ ਇਹ ਦੇਸ਼ ਜਿਹੜਾ ਹੈ ਇਹ ਸਾਰਿਆਂ ਦਾ ਸਾਂਝਾ ਹੈ, ਹਿੰਦੂ ਦਾ ਵੀ ਹੈ, ਮੁਸਲਮਾਨ ਦਾ ਵੀ ਹੈ, ਸਿੱਖ ਦਾ, ਈਸਾਈ, ਸਭ ਦਾ ਸਾਂਝਾ ਦੇਸ਼ ਹੈ। ਔਰ ਜਦੋਂ ਇਸ ਦੇਸ਼ ਦਾ ਪ੍ਰਧਾਨ ਮੰਤਰੀ ਇਹੋ ਜਿਹਾ ਬਿਆਨ ਦਿੰਦਾ ਤਾਂ ਮੈਂ ਸਮਝਦਾ ਕਿ ਬਹੁਤ ਹੀ ਮਾੜਾ ਬਿਆਨ ਹੈ ਉਹ, ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਇਹੋ ਜਿਹੇ ਬਿਆਨ ਜਿਹੜੇ ਉਹ ਨਹੀਂ ਦੇਣੇ ਚਾਹੀਦੇ, ਔਰ ਜਿਹੜੀਆਂ ਵੋਟਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਆਪਣੇ ਕੰਮ ਦੇ ਆਧਾਰ ਤੇ ਮੰਗਣੀਆਂ ਚਾਹੀਦੀਆਂ, ਨਾ ਕਿ ਲੋਕਾਂ ਨੂੰ ਡਰਾ ਕੇ।
ਜਿਹੜਾ ਆਹ ਬਿਆਨ ਦੇਣ ਦਾ ਉਹਨਾਂ ਦਾ ਕੀ ਮਤਲਬ ਬਣਦਾ ਸੀ, ਕੀ ਤੁਕ ਬਣਦੀ ਸੀ ਉਹਨਾਂ ਨੂੰ ਇਹ ਬਿਆਨ ਦੇਣ ਲਈ, ਲੋਕਾਂ ਨੂੰ ਦੇ ਸਾਹਮਣੇ ਸਟੇਜ ਦੇ ਉੱਤੇ ਖੜ ਕੇ ਉਹਨਾਂ ਨੇ ਇਹ ਬਿਆਨ ਦੇਣਾ ਪਿਆ ਉਹਨਾਂ ਨੂੰ?
ਦੇਖੋ, ਮੋਦੀ ਸਾਹਿਬ ਅੱਜ ਇੱਕ ਡਰੇ ਹੋਏ ਨੇ ਵੀ ਉਹਨਾਂ ਨੂੰ ਲੱਗ ਰਿਹਾ ਵੀ ਉਹਨਾਂ ਦੀ ਸਰਕਾਰ ਜਿਹੜੀ ਆ ਉਹ ਨਹੀਂ ਬਣ ਰਹੀ, ਤੇ ਇਸ ਕਰਕੇ ਉਹ ਡਰਾ ਰਹੇ ਨੇ, ਖਾਸ ਕਰਕੇ ਕਮਿਊਨਿਟੀ ਨੂੰ ਡਰਾ ਰਹੇ ਨੇ ਇੱਕ ਨੂੰ ਵੀ ਜੇ ਬੀਜੇਪੀ ਨਹੀਂ ਆਉਂਦੀ, ਕਿ ਉਹਨਾਂ ਨੂੰ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਇੱਕ ਹੈ ਜਿਹੜੀ ਹਿੰਦੂ ਧਰਮ ਦੀ ਰਾਖੀ ਕਰ ਸਕਦੀ ਹੈ, ਜਦ ਕਿ ਇਸ ਦੇਸ਼ ਨੂੰ ਆਜ਼ਾਦ ਹੋਏ ਨੂੰ 70-75 ਸਾਲ ਹੋ ਚੁੱਕੇ ਨੇ। ਹਿੰਦੂ ਤਾਂ ਉਦੋਂ ਵੀ ਸੁਰੱਖਿਅਤ ਸੀ, ਅੱਜ ਵੀ ਸੁਰੱਖਿਅਤ, ਅੱਗੇ ਵੀ ਸੁਰੱਖਿਅਤ ਹੀ ਰਹਿਣਾ ਹੈ। ਇਸ ਕਰਕੇ ਉਹਦੇ ਮਨ ਦੇ ਵਿੱਚ ਇੱਕ ਡਰ ਬੈਠਿਆ ਹੋਇਆ ਹੈ ਕਿ ਅਗਰ ਬੀਜੇਪੀ, ਡਰਾ ਰਹੇ ਨੇ ਲੋਕਾਂ ਨੂੰ ਉਹ ਵੀ ਕਦੇ ਕਹਿੰਦੇ ਨੇ ਵੀ ਅਸੀਂ ਮੰਦਿਰ ਬਣਾ ਦਿੱਤਾ, ਉਸ ਦੇ ਨਾਮ ਤੇ ਉਹ ਲੋਕਾਂ ਨੂੰ ਡਰਾ ਕੇ ਵੋਟਾਂ ਲੈਣੀਆਂ ਚਾਹੁੰਦੇ ਨੇ। ਤੇ ਜਦੋਂ ਉਹਨਾਂ ਨੇ ਦੇਖਿਆ ਵੀ ਲੋਕ ਹੁਣ ਉਸ ਗੱਲ ਨੂੰ ਵੀ ਸਮਝ ਚੁੱਕੇ ਨੇ, ਤਾਂ ਹੁਣ ਉਹਨਾਂ ਨੇ ਆਹ ਦੂਸਰਾ ਗੱਲ ਫੜ ਲਈ ਹੈ, ਮੰਗਲ ਸੂਤਰ ਦੀ ਗੱਲ ਫੜ ਲਈ ਹੈ। ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਹੈ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਔਰ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਵੀ ਬੰਦਾ, ਚਾਹੇ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬੈਠਾ, ਕਿਸੇ ਵੀ ਅਹੁਦੇ ਤੇ ਬੈਠਾ, ਜਦੋਂ ਇਹੋ ਜਿਹਾ ਬਿਆਨ ਦਿੰਦਾ ਤਾਂ ਉਹਦੇ ਤੇ ਫੌਰਨ ਕਾਰਵਾਈ ਕਰਕੇ ਉਹਨੂੰ ਇਲੈਕਸ਼ਨ ਤੋਂ ਹੀ ਡਿਸਕੁਆਲੀਫਾਈ ਕਰਨਾ ਚਾਹੀਦਾ।
ਬੀਜੇਪੀ ਨਾਲ ਸਮਝੌਤਾ ਨਹੀਂ ਹੋਇਆ ਅਕਾਲੀ ਦਲ ਦਾ। ਤੁਸੀਂ ਅਕਾਲੀ ਦਲ ਦੇ ਜਨਰਲ ਕੌਂਸਲ ਦੇ ਮੈਂਬਰ ਵੀ ਹੋ ਸ਼੍ਰੋਮਣੀ ਅਕਾਲੀ ਦਲ ਦੇ। ਜੇ ਤੁਹਾਡਾ ਕਿਸੇ ਰੁਝੇਵੇਂ ਵਿੱਚ ਕਿਸੇ ਕਾਰਨਾਂ ਕਰਕੇ ਨਹੀਂ ਹੋਇਆ ਸਮਝੌਤਾ, ਬਾਈ ਚਾਂਸ ਤੁਹਾਡਾ ਸਮਝੌਤਾ ਹੋ ਜਾਂਦਾ, ਫਿਰ ਵੀ ਤੁਸੀਂ ਅੱਜ ਬੀਜੇਪੀ ਦੇ ਖਿਲਾਫ, ਮੋਦੀ ਦੇ ਇਸ ਬਿਆਨ ਦੇ ਖਿਲਾਫ ਬੋਲਦੇ ਜੀ?
ਬਿਲਕੁਲ, ਜਿਹੜੀ ਗੱਲ ਗਲਤ ਹੈ ਉਹ ਬਿਲਕੁਲ ਗਲਤ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਤੋਂ ਹੀ ਜਿਹੜਾ ਹੈਗਾ ਇੱਕ ਉਹਨਾਂ ਨੇ ਇੱਕ ਸਟੈਂਡ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਹਰ ਧਰਮ ਦੀ ਇੱਜ਼ਤ ਕਰਦਾ ਹੈ ਔਰ ਜੇ ਕੋਈ ਬਿਆਨ ਇਹੋ ਜਿਹਾ ਦਿੰਦਾ ਤਾਂ ਉਹਦੇ ਖਿਲਾਫ ਖੜਦਾ ਹਮੇਸ਼ਾ ਤੋਂ ਹੀ।
ਬੀਜੇਪੀ ਦਾ ਬਹੁਤ ਜਗ੍ਹਾ ਵਿਰੋਧ ਹੋ ਰਿਹਾ ਜੀ, ਕਾਫੀ ਜਗ੍ਹਾ ਦੇਖਣ ਨੂੰ ਮਿਲਿਆ ਵੀ ਕਾਫੀ ਜਗ੍ਹਾ ਹੱਦ ਤੋਂ ਵੱਧ, ਯਾਨੀ ਕਿ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਆ ਕਿਸਾਨਾਂ ਵੱਲੋਂ, ਤੇ ਹੋਰ ਵੀ ਜਿਹੜੇ ਪਿੰਡਾਂ ਵਿੱਚ ਜਾਂਦੇ ਨੇ ਉਹਨਾਂ ਵੱਲੋਂ ਵੀ ਵਿਰੋਧ ਹੋ ਰਿਹਾ ਆ। ਆਪਣੇ ਹਲੇ ਇੱਕ ਫਤਿਹਗੜ੍ਹ ਸਾਹਿਬ ਹਲਕੇ ਤੋਂ ਟਿਕਟ ਵੀ ਨਹੀਂ ਕੋਈ ਅਨਾਉਂਸ ਹੋਈ ਹੈਗੀ ਬੀਜੇਪੀ ਦੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਤਾਂ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਾਂਦੇ ਨੇ, ਉਹਨਾਂ ਦਾ ਵਿਰੋਧ ਕਿਸਾਨਾਂ ਨੇ ਪਹਿਲੇ ਹੀ ਐਲਾਨ ਕੀਤਾ ਹੈ ਵੀ ਜਿੱਥੇ ਵੀ ਉਹ ਜਾਣਗੇ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ ਹੀ ਕਰਾਂਗੇ। ਔਰ ਜੇ ਇੱਥੇ ਵੀ ਉਹ ਜਿਹੜਾ ਵੀ ਉਮੀਦਵਾਰ ਕਰਨਗੇ ਤਾਂ ਕਿਸਾਨ ਇੱਥੇ ਵੀ ਉਹਨਾਂ ਦਾ ਵਿਰੋਧ ਕਰਨਗੇ ਹੀ ਕਰਨਗੇ।
ਕੱਲ੍ਹ ਨੂੰ ਮੰਨ ਲਓ ਕਹਿੰਦੇ ਵੀ ਚਰਚਾਵਾਂ ਦੇ ਵਿੱਚ ਆ ਵੀ ਇੰਦਰ ਇਕਬਾਲ ਸਿੰਘ ਅਟਵਾਲ ਜੀ ਨੂੰ ਇੱਥੋਂ ਸ਼ਾਇਦ ਟਿਕਟ ਮਿਲੇ ਬੀਜੇਪੀ ਦੀ, ਕਿਉਂਕਿ ਇੱਥੋਂ ਉਹਨਾਂ ਦੇ ਫਾਦਰ ਸਾਹਿਬ ਜੋ ਡਿਪਟੀ ਸਪੀਕਰ ਰਹੇ ਨੇ ਚਰਨਜੀਤ ਸਿੰਘ ਅਟਵਾਲ ਜੀ, ਉਹਨਾਂ ਦਾ ਬਹੁਤ ਵੱਡਾ ਚਿਹਰਾ ਇੱਧਰਲੇ ਹਲਕੇ ਦੇ ਵਿੱਚ, ਕਿਉਂਕਿ ਇੱਧਰਲਾ ਹਲਕਾ ਹੀ ਉਹਨਾਂ ਨੂੰ ਸਿਆਸਤ ਤੋਂ ਅੱਗੇ ਲੈ ਕੇ ਜਾਣ ਵਾਲਾ, ਸਿਖਰਾਂ ਤੇ ਪਹੁੰਚਾਉਣ ਵਾਲਾ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜੇ ਉਹਨਾਂ ਨੂੰ ਟਿਕਟ ਬੀਜੇਪੀ ਵੱਲੋਂ ਮਿਲਦੀ ਆ, ਅਕਾਲੀ ਦਲ ਨੂੰ ਕਿੱਡਾ ਕੁ ਖੋਰਾ ਲੱਗੂਗਾ ਜੀ ਵੋਟਾਂ ਦਾ, ਕਿਉਂਕਿ ਅਕਾਲੀ ਦਲ ਦੇ ਕਾਫੀ ਸਮਰਥਕ ਨੇ ਜਿਹੜੇ ਅਟਵਾਲ ਜੀ ਨੂੰ ਅੱਜ ਵੀ ਪਸੰਦ ਕਰਦੇ ਨੇ?
ਨਹੀਂ ਦੇਖੋ, ਠੀਕ ਹੈ, ਅਟਵਾਲ ਸਾਹਿਬ ਦਾ ਇੱਕ ਸਤਿਕਾਰ ਹੈ, ਉਹ ਸਾਰਿਆਂ ਦੇ ਵਿੱਚ ਹੈ, ਪਰ ਉਹ ਉਹਨਾਂ ਦੀ ਇੱਕ ਪਾਰਟੀ ਬੀਜੇਪੀ 'ਚ ਉਹਨਾਂ ਨੇ ਖੜਨਾ ਹੈ, ਜਿਹਨੂੰ ਕਿ ਲੋਕ ਵੀ ਪਸੰਦ ਨਹੀਂ ਕਰਦੇ। ਔਰ ਮੈਂ ਸਮਝਦਾ ਕਿ ਮੈਂ ਤਾਂ ਬੇਨਤੀ ਉਹ ਕਰੂੰਗਾ ਕਿ ਅਟਵਾਲ ਸਾਹਿਬ ਇੱਕ ਬਹੁਤ ਸਤਿਕਾਰਯੋਗ ਨੇ, ਉਹ ਉਸ ਪਾਰਟੀ ਵੱਲੋਂ ਨਾ ਖੜਨ ਜਿਹੜੀ ਕਿਸਾਨਾਂ ਦੀ ਦੁਸ਼ਮਣ ਪਾਰਟੀ ਮੈਂ ਕਹੂੰਗਾ। ਔਰ ਕਿਉਂਕਿ ਅਟਵਾਲ ਸਾਹਿਬ ਦਾ ਸਤਿਕਾਰ ਵੀ ਬਹੁਤ ਹੈ ਲੋਕਾਂ ਦੇ ਵਿੱਚ, ਅਗਰ ਉਹਨਾਂ ਦੇ ਮਗਰ ਕਿਸਾਨ ਪੈਂਦੇ ਨੇ ਤਾਂ ਉਹ ਇੱਕ ਬਹੁਤ ਵੱਡੀ ਉਹਨਾਂ ਦੀ ਮੈਂ ਬੇਇੱਜ਼ਤੀ ਵੀ ਇੱਥੇ ਇਲਾਕੇ ਦੇ ਵਿੱਚ ਸਮਝੂੰਗਾ, ਕਿਉਂਕਿ ਉਹਨਾਂ ਦਾ ਇਲਾਕੇ ਦੇ ਵਿੱਚ ਪਹਿਲਾਂ ਤੋਂ ਸਤਿਕਾਰ ਵੀ ਰਿਹਾ। ਪਰ ਜਿੱਥੋਂ ਤੱਕ ਤੁਸੀਂ ਦੂਜੀ ਗੱਲ ਕੀਤੀ ਹੈ ਵੀ ਉਹਨਾਂ ਦੇ ਨਾਲ ਅਕਾਲੀ ਦਲ ਦਾ ਜਾਂ ਕੋਈ ਵਰਕਰ ਜਾਂਦਾ, ਉਹ ਕੋਈ ਨਹੀਂ ਜਾਊਗਾ, ਕਿਉਂਕਿ ਉਹ ਜਦੋਂ ਗਏ ਨੇ ਉਹ ਇਕੱਲੇ ਹੀ ਗਏ ਨੇ, ਇਸ ਇਲਾਕੇ ਦੇ ਵਿੱਚੋਂ ਕੋਈ ਨਹੀਂ ਗਿਆ, ਨਾ ਕੋਈ ਜਾਊਗਾ ਔਰ ਨਾ ਉਹਨਾਂ ਦੀ ਕੋਈ ਸਪੋਰਟ ਕਰੂਗਾ।
ਠੀਕ ਹੈ ਜੀ, ਧੰਨਵਾਦ ਜੀ। ਇਹ ਸੀ ਜਨਰਲ ਕੌਂਸਲ ਦੇ ਮੈਂਬਰ ਹਰਜਿੰਦਰ ਸਿੰਘ ਖੇੜਾ ਜੀ, ਜਿਨ੍ਹਾਂ ਨੇ ਕਿਹਾ ਕਿ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਹ ਬਿਆਨ ਸ਼ੋਭਾ ਨਹੀਂ ਦਿੰਦਾ ਹੈਗਾ, ਜਿਹੜਾ ਕਿ ਉਹਨਾਂ ਨੇ ਕਿਹਾ ਕਿ ਵੀ ਮੰਗਲ ਸੂਤਰ ਉਤਾਰ ਦਿੱਤੇ ਜਾਣਗੇ, ਯਾਨੀ ਕਿ ਜਿਹੜਾ ਉਹਨਾਂ ਦਾ ਸੋਨਾ ਵੀ ਉਹ ਵੇਚ ਦਿੱਤਾ ਜਾਊਗਾ ਜੇ ਬੀਜੇਪੀ ਤੋਂ ਬਿਨਾਂ ਕੋਈ ਹੋਰ ਸਰਕਾਰ ਆਉਂਦੀ ਆ। ਤੇ ਬਾਕੀ ਚੋਣ ਕਮਿਸ਼ਨਰ ਜੀ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਆ ਵੀ ਜੇ ਕੋਈ ਵੀ ਕਿਸੇ ਵੀ ਪਾਰਟੀ ਦਾ ਕੋਈ ਵੀ ਗਲਤ ਬਿਆਨ ਦਿੰਦਾ ਆ, ਧਰਮ ਪੱਖੀ ਜਾਂ ਕਿਸੇ ਹੋਰ ਕਿਸੇ ਗੱਲ ਕਰਕੇ, ਤਾਂ ਉਹਦੇ ਉੱਤੇ ਜ਼ਰੂਰ ਚੋਣ ਕਮਿਸ਼ਨ ਨੂੰ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਤੁਸੀਂ ਦੇਖਦੇ ਰਹੋ Machhiwara News, ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ, ਮਾਛੀਵਾੜਾ ਸਾਹਿਬ ਨਾਲ। ਧੰਨਵਾਦ ਜੀ।